ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਆਇਆ ਹੀ ਨਹੀਂ, ਪਤਾ ਨਹੀਂ ਕਿੱਥੇ ਰਹਿ ਗਿਆ।
ਹਰਪ੍ਰੀਤ, ਕਿਵੇਂ ਆ? ਉਹ ਕੀ ਗੱਲ ਹੋ ਗਈ ਨਾਲੇ ਐਂ ਫੋਨ ਕਰਤਾ ਇੱਕੋ ਦਮ? ਤੈਨੂੰ ਪਤਾ ਕਿੰਨੀ ਟੈਨਸ਼ਨ ਹੋਈ ਜਾਂਦੀ ਸੀ ਮੈਨੂੰ। ਨਾ ਹੁਣ ਦੱਸ ਕੀ ਗੱਲ ਹੈ? ਉਹ ਮੇਰੀ ਗੱਲ ਸੁਣ, ਤੈਨੂੰ ਮੈਂ ਕਿਹਾ ਤਾਂ ਹੈ ਆਪਾਂ ਜਾਵਾਂਗੇ ਟੂਰ ਤੇ, ਟੂਰ ਤੇ ਚੱਲਾਂਗੇ, ਠੀਕ ਹੈ? ਮੈਂ ਤਾਂ ਸਾਰੀ ਤਿਆਰੀ ਵੀ ਕਰ ਲਈ। ਤੈਨੂੰ ਖੁਸ਼ੀ ਨਹੀਂ ਹੋਈ? ਜਾਣਾ ਨਹੀਂ ਟੂਰ ਤੇ? ਚੱਲ ਠੀਕ ਹੈ ਫਿਰ, ਮਰਜ਼ੀ ਹੈ ਤੇਰੀ, ਕੈਂਸਲ ਕਰ ਦਿੰਦੇ ਆ, ਮੈਨੂੰ ਕੀ ਹੈ।
ਲਾਡੀ, ਬਕਵਾਸ ਨਾ ਕਰ, ਕਿੱਥੇ ਗਿਆ ਸੀ?
ਕਿੱਥੇ? ਕਿਤੇ ਵੀ ਨਹੀਂ, ਮੈਂ ਕਿੱਥੇ ਜਾਣਾ?
ਝੂਠ ਨਾ ਬੋਲ, ਸੱਚੋ ਸੱਚ ਦੱਸ ਕਿੱਥੇ ਗਿਆ ਸੀ ਤੂੰ?
ਉਹ ਤੈਨੂੰ ਮੈਂ ਦੱਸੀ ਤਾਂ ਜਾਣਾ, ਉਹ ਟੂਰ ਦੀ ਤਿਆਰੀ ਕਰੀ ਜਾਂਦਾ ਸੀ, ਬਾਜ਼ਾਰ 'ਚ ਬਸ ਕੱਪੜੇ ਕੁੱਪੜੇ ਲੈਂਦੇ ਫਿਰਦੇ ਸੀ। ਹੋਰ ਦੱਸ ਮੈਂ ਕਿੱਥੇ ਜਾਣਾ?
ਲਾਡੀ, ਗੱਲ ਨਾ ਟਾਲ, ਸੱਚੋ ਸੱਚ ਦੱਸ ਤੂੰ ਇਸ ਟਾਈਮ ਕਿੱਥੋਂ ਆਇਆ?
ਕਿੱਥੋਂ? ਮੈਂ ਮੈਂ ਕਿੱਥੋਂ ਆਉਣਾ? ਉਹ ਹਾਂ ਸੱਚ, ਉਹ ਤੈਨੂੰ ਦੱਸਿਆ ਤਾਂ ਹੈ ਬੇਬੇ ਬਿਮਾਰ ਰਹਿੰਦੀ ਹੈ, ਬੇਬੇ ਨੂੰ ਦਵਾਈ ਦਵਾਉਣ ਗਿਆ ਸੀ। ਤੇਰੇ ਫੋਨ ਆਉਣ ਤੋਂ ਬਾਅਦ ਮੈਂ ਤਾਂ ਉੱਥੇ ਬੇਬੇ ਨੂੰ ਹਸਪਤਾਲ 'ਚ ਬਿਠਾ ਕੇ ਆਇਆ। ਜਾਣਾ ਹੈਗਾ, ਛੇ ਛੇ ਦੱਸ ਗੱਲ ਕੀ ਹੋਈ ਹੈ।
ਅੱਛਾ, ਹੁਣ ਤੂੰ ਝੂਠ ਵੀ ਬੋਲਣ ਲੱਗ ਗਿਆ।
ਉਹ ਕਿਹੜਾ ਝੂਠ? ਮੇਰੀ ਗੱਲ ਸੁਣ, ਦੱਸੀ ਤਾਂ ਜਾਣਾ ਤੈਨੂੰ ਮੈਂ ਕਿ ਬੇਬੇ ਬਿਮਾਰ ਸੀ, ਬੇਬੇ ਨੂੰ ਦਵਾਈ ਦਵਾਉਣ ਗਿਆ ਸੀਗਾ।
ਮੇਰੀ ਸਹੁੰ ਖਾ ਕੇ ਦੱਸ ਦੇ।
ਇਹਨੂੰ ਕਿਸੇ ਨੇ ਕੁਛ ਦੱਸ ਤਾਂ ਨਹੀਂ ਦਿੱਤਾ ਜਿਹੜਾ ਇਹ ਐਂ ਜੇ ਕਰੀ ਜਾਂਦੀ ਹੈ? ਉਹ ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ। ਉਹ ਸੱਚ ਮੈਨੂੰ ਹੁਣ ਆਈ ਆ ਯਾਦ ਗੱਲ। ਉਹ ਨਾ ਦਰਅਸਲ ਉਹ ਮਾਮੇ ਦੀ ਨਾ ਨੂੰਹ ਆਈ ਹੋਈ ਸੀਗੀ ਸੰਧਾਰਾ ਲੈ ਕੇ, ਤਾਂ ਕਰਕੇ ਫਿਰ ਮੈਂ ਉਹਨੂੰ ਘਰੇ ਛੱਡਣ ਗਿਆ ਸੀ।
ਕਿਉਂ, ਉਹਦੇ ਘਰ ਵਾਲਾ ਨਾਲ ਨਹੀਂ ਆਇਆ?
ਓਹੋ, ਘ- ਘਰ ਵਾਲਾ ਤਾਂ ਆਇਆ ਨਹੀਂ, ਤੈਨੂੰ ਪਤਾ ਤਾਂ ਹੈ, ਦੱਸਿਆ ਤਾਂ ਹੈ ਤੈਨੂੰ ਮੈਂ ਵੀ ਉਹਦਾ ਘਰ ਵਾਲਾ ਫੌਜੀ ਹੈਗਾ ਤੇ ਫੌਜੀ ਨੂੰ ਕਿੱਥੇ ਛੁੱਟੀ ਮਿਲਦੀ ਹੈਗੀ। ਉਹ ਤਾਂ ਮਾਮੀ ਦੇ ਨਾਲ ਆਈ ਸੀਗੀ। ਜਦੋਂ ਉਹ ਮਾਮੀ ਨਾਲ ਆਈ, ਤੈਨੂੰ ਪਤਾ ਆਪਣੀ ਬੇਬੇ ਦਾ ਬਿਮਾਰ ਰਹਿੰਦੀ ਹੈ, ਕਹਿੰਦੀ ਚਾਰ ਦਿਨ ਭਾਈ ਇੱਥੇ ਲਾ ਜਾ। ਹੁਣ ਚਾਰ ਦਿਨ ਲਾਇਆ ਉਹਨੇ, ਮੈਨੂੰ ਕਹਿੰਦੀ ਛੱਡ ਗਿਆ, ਮੈਂ ਛੱਡਣ ਗਿਆ ਸੀਗਾ, ਹੋਰ ਨਹੀਂ ਸੀ ਕੋਈ ਗੱਲ।
ਅੱਛਾ ਲਾਡੀ, ਇਹ ਗੱਲ ਸੱਚ ਹੈ?
ਤੇ ਹੋਰ ਕੀ।
ਮੇਰੀ ਤਾਂ ਨਾ ਇੱਕ ਟਾਈਮ ਜਾਨ ਹੀ ਨਿਕਲ ਗਈ ਸੀ ਜਦੋਂ ਮੈਂ ਇਹ ਸਭ ਦੇਖਿਆ।
ਦੇਖਿਆ? ਕੀ ਕਹੀ ਜਾਂਦੀ ਆ? ਕਿੱਥੇ ਦੇਖਿਆ?
ਚੱਲ ਛੱਡ ਲਾਡੀ ਇਹ ਸਭ ਤਾਂ।
ਅੱਛਾ ਹੁਣ ਮੇਰੀ ਗੱਲ ਸੁਣ, ਤੂੰ ਮੇਰੇ ਤੇ ਸ਼ੱਕ ਕਰੇਂਗੀ ਹੈਂ? ਤੈਨੂੰ ਐਂ ਲੱਗਦਾ ਵੀ ਮੈਂ ਐਵੇਂ ਕਿਸੇ ਨਾਲ ਤੁਰਿਆ ਫਿਰਦਾਂਗਾ?
ਨਹੀਂ ਨਹੀਂ, ਸ਼ੱਕ ਨਹੀਂ ਕਰਦੀ, ਬਸ ਮੈਨੂੰ ਦੇਖ ਕੇ ਜੇ ਨਾ ਐਂ ਜੇ ਲੱਗਿਆ ਵੀ ਤੂੰ ਮੈਨੂੰ ਝੂਠ ਬੋਲਿਆ।
ਉਹ ਬਸ ਯਾਰ, ਮੈਨੂੰ ਲੱਗਦਾ ਤੈਨੂੰ ਮੇਰੇ ਨਾਲ ਪਿਆਰ ਨਹੀਂ ਰਿਹਾ। ਜੇ ਪਿਆਰ ਹੁੰਦਾ ਨਾ ਤਾਂ ਇਹ ਗੱਲਾਂ ਤੇਰੇ ਦਿਮਾਗ 'ਚ ਨਹੀਂ ਆਉਣੀਆਂ ਸੀਗੀਆਂ।
ਜੇ ਪਿਆਰ ਆ ਤਾਂ ਹੀ ਤਾਂ ਪੁੱਛੀ ਜਾਂਦੀ ਇਹ ਗੱਲ, ਨਹੀਂ ਮੈਨੂੰ ਕੀ ਲੋੜ ਸੀਗੀ।
ਚੱਲ ਹੁਣ ਤਾਂ ਯਕੀਨ ਆ ਗਿਆ ਨਾ?
ਮੇਰੀ ਗੱਲ ਸੁਣ ਲੈ ਹਰਪ੍ਰੀਤ, ਅੱਜ ਤਾਂ ਮੇਰੇ ਕੋਲ ਇਹ ਗੱਲਾਂ ਕਰਤੀਆਂ, ਐਦੂ ਬਾਅਦ 'ਚ ਇਹ ਗੱਲ ਕੀਤੀ ਨਾ ਤਾਂ ਮੈਥੋਂ ਬੁਰਾ ਕੋਈ ਨਹੀਂ। ਯਾਰ ਇਹਦਾ ਮਤਲਬ ਤੈਨੂੰ ਮੇਰੇ ਤੇ ਵਿਸ਼ਵਾਸ ਹੀ ਨਹੀਂ, ਬਸ ਮੈਂ ਹੀ ਤੇਰੇ ਤੇ ਵਿਸ਼ਵਾਸ ਕਰੀ ਨਾ। ਤੂੰ ਐਂ ਦੇਖ, ਅੱਜ ਤੂੰ ਮੈਨੂੰ ਕਿੱਡੀ ਵੱਡੀ ਗੱਲ ਕਹਿਤੀ ਹੈ।
ਲਾਡੀ, ਤੈਨੂੰ ਵੀ ਪਤਾ ਸਭ ਤੋਂ ਵੱਧ ਵਿਸ਼ਵਾਸ ਮੈਂ ਤੇਰੇ ਤੇ ਕਰਦੀ ਆ।
ਉਹ ਯਾਰ ਜੇ ਵਿਸ਼ਵਾਸ ਕਰਦੀ ਹੁੰਦੀ ਨਾ ਤਾਂ ਆਹ ਗੱਲ ਤੇਰੇ ਦਿਮਾਗ ਦੇ ਵਿੱਚ ਹੀ ਨਹੀਂ ਆਉਣੀ ਸੀ। ਕਿਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਸੋਚੀ ਜਾਂਦੀ ਤੂੰ, ਮੈਂ ਤਾਂ ਕਦੇ ਸੋਚਿਆ ਨਹੀਂ ਤੇਰੇ ਬਾਰੇ। ਮੈਂ ਤੈਨੂੰ ਪੁੱਛਿਆ ਕਦੇ ਕੁਛ?
ਜੇ ਤੂੰ ਮੈਨੂੰ ਕਿਸੇ ਨਾਲ ਵੇਖਦਾ, ਤੇਰੇ ਦਿਮਾਗ 'ਚ ਵੀ ਇਹੀ ਗੱਲਾਂ ਆਉਂਦੀਆਂ, ਤੇ ਮੈਂ ਤੈਨੂੰ ਦੇਖ ਲਿਆ ਤੇ ਮੈਂ ਜਿਹੜੀ ਗੱਲ ਦਿਮਾਗ 'ਚ ਆਈ ਤੈਨੂੰ ਮੈਂ ਪੁੱਛ ਲਈ।
ਤੂੰ ਕਿਸੇ ਨਾਲ ਮੈਨੂੰ ਥਿਆ ਤਾਂ ਜਾਹੀਂ, ਫੇਰ ਦੇਖੀ ਤੇਰਾ ਕੀ ਬਣਦਾ। ਨਾਲੇ ਉਹਦਾ ਵੱਢ ਦੂੰਗਾ ਮੈਂ ਵਿਚਾਲਿਆਂ ਦੋਨਾਂ ਜਾਣਿਆਂ ਨੂੰ।
ਦੇਖ, ਆਇਆ ਨਾ ਤੈਨੂੰ ਵੀ ਗੁੱਸਾ, ਆਈ ਮੈਨੂੰ ਆਇਆ ਸੀਗਾ।
ਹੋਇਆ ਸੀ ਨਾਲੇ ਨਾ। ਚੱਲ ਛੱਡ ਯਾਰ, ਮੇਰੀ ਗੱਲ ਸੁਣ, ਉਹ ਤਾਂ ਸਾਰੀ ਗੱਲ ਹੁਣ ਕਲੀਅਰ ਹੋ ਗਈ। ਹੁਣ ਤੂੰ ਮੈਨੂੰ ਐਂ ਦੱਸ, ਆਪਾਂ ਟੂਰ ਤੇ ਜਾਣਾ, ਕੱਪੜੇ ਕੁਪੜੇ ਕਰ ਲਏ ਪੈਕ ਹੀ ਕਰੇ ਨਹੀਂ?
ਕਿੱਥੋਂ ਕਰ ਲੈ, ਮੇਰੇ ਤਾਂ ਗੱਲ ਆਹੀ ਹੋ ਗਈ।
ਹੋ ਗਈ ਨਾਲੇ ਨਾ। ਹੁਣ ਠੀਕ ਹੈ, ਹੁਣ ਆਪਦੇ ਕੱਪੜੇ ਸਾਰੇ ਪੈਕ ਕਰ ਲੈ ਜਾ ਕੇ, ਫਿਰ ਆਪਾਂ ਚੱਲਦੇ ਆਂ, ਚਾਰ ਪੰਜ ਦਿਨ ਲਾ ਕੇ ਆਵਾਂਗੇ। ਹੁਣ ਤਾਂ ਤੇਰੇ ਮਨ ਦੀ ਪੂਰੀ ਕਰਤੀ ਮੈਂ।
ਠੀਕ ਹੈ। ਹੂੰ, ਹੁਣ ਮੈਂ ਘਰੇ ਜਾ ਕੇ ਸਾਰੀ ਪੈਕਿੰਗ ਕਰ ਲੂੰਗੀ।
ਹਾਂ ਚੱਲ ਠੀਕ ਹੈ, ਫਿਰ ਮੈਂ ਵੀ ਚੱਲਦਾ ਘਰੇ।
ਘਰੇ? ਮੰਮੀ ਤਾਂ ਹਸਪਤਾਲ 'ਚ ਛੱਡ ਕੇ ਆਏ ਸੀ ਤੁਸੀਂ।
ਓਹੋ ਹਾਂ ਸੱਚ, ਹਸਪਤਾਲ 'ਚ ਹੀ ਜਾਣਾਗਾ। ਹੋਰ ਦੱਸ ਮੈਂ ਕਿੱਥੇ ਜਾਣਾ? ਸਾਰਾ ਦਿਮਾਗ ਤਾਂ ਮੇਰਾ ਤੂੰ ਖਾ ਗਈ। ਚੱਲ ਚੰਗਾ, ਵਗ ਜਾ ਤੂੰ ਵੀ ਟਾਈਮ ਨਾਲ ਹੁਣ ਘਰੇ, ਫੋਨ ਕਰਦੀ ਜਾ ਕੇ।
ਹਾਂ ਹਾਂ, ਮੈਂ ਵੀ ਜਾਂਦੀ ਹਾਂ। ਠੀਕ ਹੈ।
ਆ ਗਿਆ ਠੱਡੀ
ਆ ਗਿਆ ਬੇਬੇ, ਕਿਵੇਂ ਆਏ ਜੇ ਪਈਆਂ? ਠੀਕ ਆ?
ਤੇ ਮੈਂ ਤਾਂ ਠੀਕ ਹੈ ਵੀਰਪਾਲ।
ਆ ਵੀਰਪਾਲ ਰਹਿ ਪਿਆ ਆਪਦੀ ਮਾਂ ਕੋਲੇ, ਛੱਡਿਆ ਫਿਰ ਮੈਂ ਉੱਥੇ, ਮੈਂ ਕਿਹਾ ਲਾ ਲਾ ਚੱਲ ਚਾਰ ਦਿਨ।
ਲੈ ਦੱਸ ਆ ਕਿ ਮੈਂ ਛੱਡਿਆ ਨਾ, ਰਾਤ ਲਾਇਆ ਸੀ ਬਥੇਰੀ ਸੀ, ਇੱਕ ਦਿਨ ਲਾਇਆ ਕਿ ਚਾਰ ਦਿਨ ਲਾਇਆ ਇੱਕ ਬਰਾਬਰ ਹੁੰਦੇ ਨੇ।
ਉਹਦੀ ਮਾਈ ਵਾਲਾ ਕਰਨ ਲੱਗ ਗਈ, ਕਹਿੰਦੀ ਪੁੱਤ ਮਸਾ ਮਸਾ ਤਾਂ ਆਏ ਹੋ, ਹੁਣ ਲਾ ਲੈਂਦੇ ਦੋ ਦਿਨ। ਮੈਂ ਕਿਹਾ ਚੱਲ ਲਾ ਲਾ ਫਿਰ।
ਚਲੋ ਤਾਂ ਕੋਈ ਨਹੀਂ ਫਿਰ ਆਏ ਹੁਣ ਉੱਤੋਂ ਦੀ ਹੋ ਕੇ ਵੀ ਕਿਵੇਂ ਲਿਆਉਂਦਾ।
ਹੂੰ ਉਹੀ ਤਾਂ ਗੱਲ ਹੈ, ਬਾਕੀ ਤੈਨੂੰ ਪਤਾ ਤਾਂ ਹੈ। ਚੱਲ ਐਂ ਕਰ ਫਿਰ, ਮੈਨੂੰ ਭੁੱਖ ਬਾਹਲੀ ਲੱਗੀ ਆ, ਰੋਟੀ ਲੈ ਦੇ ਬਣਾ ਕੇ।
ਨਾ ਮੇਰੀ ਗੱਲ ਸੁਣ, ਸਹੁਰਿਆਂ ਤੋਂ ਆਇਆ ਤੇ ਰੋਟੀ ਇੱਥੋਂ ਮੰਗਦਾ?
ਤੈਨੂੰ ਪਤਾ ਤਾਂ ਹੈ ਬੇਬੇ ਉਹਨਾਂ ਦਾ ਕਿਹੜੀ ਰੋਟੀ ਪਾਣੀ ਉਹਨਾਂ ਦੇ ਘਰੇ। ਮੇਰਾ ਤਾਂ ਉਹੀ ਜੀ ਨਹੀਂ ਕੀਤਾ ਖਾਣ ਦਾ। ਨਾਲੇ ਤੈਨੂੰ ਪਤਾ ਮੇਰੀ ਪਹਿਲੇ ਦਿਨ ਆਦਤ ਨਹੀਂ ਮੰਗ ਕੇ ਖਾਣ ਦੀ। ਉਹ ਜਿਹੇ ਜਿਹਾ ਲਿਆ ਤਾਂ ਬਸ ਮਾੜੀ ਮੋਟੀ ਮੈਨੂੰ ਚੰਗੀ ਲੱਗੀ ਖਾ ਲਈ। ਹੁਣ ਬਾਹਲੀ ਭੁੱਖ ਲੱਗੀ ਪਈ ਆ, ਤੂੰ ਲਿਆ ਕੇ ਦੇ।
ਜਿਹੋ ਜਿਹਾ ਲਿਆ ਤਾਂ ਕਿਉਂ ਆਏ ਜਿਹਾ ਕਹੇ ਕਿਵੇਂ ਦਿੱਤਾ ਸੀ ਉਹਨਾਂ ਨੇ? ਰੋਟੀ ਨਹੀਂ ਖਵਾਈ ਚੱਜ ਨਾਲ?
ਉਹ ਤੈਨੂੰ ਪਤਾ ਤਾਂ ਹੈ ਬੇਬੇ, ਹੁਣ ਮੈਂ ਤੈਨੂੰ ਕੀ ਦੱਸਾਂ ਆਪਦੇ ਮੂੰਹੋਂ।
ਨਾ ਮੇਰੀ ਗੱਲ ਸੁਣ, ਸੁੱਖ ਨਾਲ ਪਹਿਲੀ ਵਾਰ ਗਿਆ ਸੀ, ਉਹਦੀ ਮਾਂ ਨੂੰ ਅਕਲ ਨਹੀਂ ਵੀ ਮੇਰਾ ਜਮਾਈ ਆਇਆ, ਸੋਹਣੀ ਰੋਟੀ ਬਣਾਉਂਦੇ, ਸੋਹਣਾ ਕੋਈ ਚਾਹ ਪਾਣੀ ਨਾਲ ਧਰ ਦੇ।
ਉਹ ਗਏ ਤਾਂ ਐਂ ਸੀ ਵੀ ਚੱਲ ਕੋਈ ਚੰਗਾ ਹੋ ਜਾਊਗਾ, ਹੁਣ ਮੈਨੂੰ ਕੀ ਪਤਾ ਸੀ ਉੱਥੇ ਜਾ ਕੇ ਵੀ ਜਮੇ ਨਹੀਂ ਸੇਵਾ ਹੋਣੀ।
ਨਾ ਕੋਈ ਨਾ, ਆ ਜਾਣ ਦੇ ਵੀਰਪਾਲ ਨੂੰ, ਦੇਖੀ ਤਾਂ ਜਾਈ ਮੈਂ ਕਰਦੀ ਆ ਗੱਲ।
ਉਹ ਨਾ ਨਾ, ਤੂੰ ਨਾ ਉਹਦੇ ਕੋਲੇ ਗੱਲ ਕਰੀ, ਕੋਈ ਗੱਲ ਨਹੀਂ, ਆਪਾਂ ਅੱਗੇ ਤੋਂ ਇਹ ਜਿਹਾ ਜਾਇਆ ਕਰਾਂਗੇ। ਤੂੰ ਐਵੇਂ ਗੱਲ ਨਾ ਛੇੜੀ ਵੀਰਪਾਲ ਕੋਲੇ।
ਨਾ ਮੇਰੀ ਗੱਲ ਸੁਣ ਪੁੱਤ, ਸਹੁਰਿਆਂ ਦੀ ਰਿਸ਼ਤੇਦਾਰੀ ਹੈ, ਸਾਰੀ ਉਮਰ ਦੀ ਰਿਸ਼ਤੇਦਾਰੀ ਹੁੰਦੀ ਹੈ, ਕਿਹੜਾ ਐਂ ਵੀ ਇੱਕ ਵਾਰੀ ਜਾ ਕੇ ਤੂੰ ਮੁੜ ਕੇ ਜਾਣਾ ਨਹੀਂ।
ਉਹ ਜਾਣ ਵਾਲੀ ਗੱਲ ਨਹੀਂ, ਪਰ ਫਿਰ ਵੀ ਤੂੰ ਨਾ ਗੱਲ ਕਰੀ, ਐਵੇਂ ਉਹਦੇ ਦਿਲ ਤੇ ਕੀ ਜਾਊਗੀ ਵੀ ਮੇਰੇ ਘਰੇ ਜਾ ਕੇ ਖਾਣਾ ਪਾਣੀ ਪਰਖਦੇ ਆ।
ਲੈ ਜਾਵੇ ਚਾਹੇ ਨਾ ਜਾਵੇ, ਮੈਂ ਤਾਂ ਉਹਦੀ ਮਾਂ ਦੇ ਸਾਹਮਣੇ ਕਹੂੰਗੀ।
ਓਹੋ ਕੋਈ ਨਾ, ਹੁਣ ਮੈਂ ਘਰੇ ਆ ਗਿਆ ਨਾ, ਤੂੰ ਖਵਾ ਦੇ ਰੋਟੀ ਮੈਨੂੰ ਬਸ, ਤੂੰ ਪਰ ਗੱਲ ਨਾ ਛੇੜੀ ਕਿਸੇ ਕੋਲੇ, ਚੰਗਾ?
ਨਹੀਂ ਗੱਲ ਨਹੀਂ ਛੇੜਦੀ, ਵੀਰਪਾਲ ਨੂੰ ਐ ਤਾਂ ਪਤਾ ਵੀ ਉੱਥੇ ਕਹੇ ਜਿਹਾ ਖਾਣਾ ਵਾਣਾ ਖਾਂਦਾ, ਕਹੇ ਜੀ ਚਾਹ ਪਾਣੀ ਪੀਂਦਾ, ਉਹਨੂੰ ਅਕਲ ਹੈ ਨਹੀਂ।
ਉਹ ਉਹਨੂੰ ਐ ਹੋ ਗਿਆ ਹੋਊਗਾ ਵੀ ਐ ਹੁਣ ਕਿੱਥੇ ਮੈਂ ਇਹਦੀ ਬੱਬੇ ਨੂੰ ਤੰਗ ਕਰੂੰ, ਇਕੱਲੀ ਤਾਂ ਹੈਗੀ ਆ ਵਿਚਾਰੀ ਉਹ। ਉਹ ਜਿਹੇ ਜਿਹਾ ਬਣ ਗਿਆ ਉਹਨੂੰ ਐ ਸੀ ਚੱਲ ਸਮਝ ਜੂਗਾ। ਆਪਾਂ ਹੁਣ ਕੀ ਕਰਨਾ ਹੈ? ਬਸ ਠੀਕ ਹੈ, ਤੂੰ ਹੁਣ ਚੰਗਾ ਬਣਾ ਕੇ ਲਿਆ ਦੇ।
ਬੇ ਪੁੱਤ, ਮੇਰੀ ਗੱਲ ਸੁਣ, ਸਹੁਰਿਆਂ ਦਾ ਤਾਂ ਚਾਅ ਨਹੀਂ ਚੱਕਿਆ ਜਾਂਦਾ ਹੁੰਦਾ। ਸੱਸ ਆ ਫਿਰ ਵੀ ਜਮਾਈ ਸੀ ਤੂੰ ਉਹਦਾ। ਕਹਿੰਦੀ ਵੀ ਮਸਾ ਮਸਾ ਮੇਰਾ ਜਮਾਈ ਆਇਆ, ਪਹਿਲੀ ਵਾਰ ਆਇਆ।
ਹੋ ਇਹ ਤਾਂ ਗੱਲ ਹੈਗੀ ਆ, ਚਾਅ ਤਾਂ ਨਹੀਂ ਚੱਕਿਆ ਜਾਂਦਾ ਸੀ, ਉਹੀ ਖੁਸ਼ ਸੀਗੀ ਪੂਰੀ, ਪਰ ਮੈਂ ਹੁਣ ਦੱਸ ਤੈਨੂੰ ਕੀ ਕਹਾਂ। ਬਸ ਠੀਕ ਆ ਯਾਰ, ਜਿਹੇ ਜਿਹਾ ਹੋ ਗਿਆ ਹੋ ਗਿਆ, ਜਿਹੇ ਜਿਹਾ ਮੇਰੇ ਕਰਮਾਂ 'ਚ ਸੀਗਾ ਖਾਣਾ ਪੀਣਾ ਮੈਨੂੰ ਮਿਲ ਗਿਆ। ਪਰ ਹੁਣ ਮੈਂ ਕਹਿੰਦਾ ਮੇਰੀ ਮਾਂ ਜੇ ਆਉਂਦੀ ਆ, ਵਧੀਆ ਖਾਣਾ ਪੀਣਾ ਬਣਾ ਕੇ ਦੇਊਗੀ, ਬਣਾ ਕੇ ਦੇ ਦੇ ਬਸ।
ਬੇ ਪੁੱਤ, ਮੈਂ ਤਾਂ ਦੇਣਾ ਹੀ ਐ, ਗੱਲ ਤਾਂ ਉਹਨਾਂ ਦੀ ਐ। ਤੂੰ ਦੇਖੀ ਤਾਂ ਜੀ ਜਲੂਸ ਕੱਢਦੀ ਮੈਂ ਉਹਨਾਂ ਦਾ।
ਉਹ ਛੱਡ ਵੀ ਦਿਆ ਕਰ ਬੇਬੇ ਗੱਲ ਹੁਣ ਤੂੰ।
ਹਾਂ, ਛੱਡ ਕੇ ਆਉਂਦੇ ਮੈਂ। ਦੱਸ, ਮੇਰੇ ਪੁੱਤ ਨੂੰ ਭੁੱਖਾ ਹੀ ਤੋਰਤਾ। ਲੈ ਫੜ ਰੋਟੀ, ਚਾਰ ਲੈਣਾ?
ਨਾ ਨਾ, ਚਾਰ ਤਾਂ ਨੀ ਬੇਬੇ, ਬਸ ਬਹੁਤ ਹੈ।
ਨਾ ਮੇਰੀ ਗੱਲ ਸੁਣ ਭਾਈ, ਤੂੰ ਗਲਤੀ ਕੀਤੀ, ਤੂੰ ਵੀਰਪਾਲ ਨੂੰ ਨਾਲ ਹੀ ਲੈ ਕੇ ਆਉਣਾ ਸੀ।
ਓਹੋ ਬੇਬੇ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ, ਅਗਲੀ ਆਪਦੇ ਪੇਕੇ ਗਈ ਆ, ਲਾਇਆ ਉਹਦੇ ਚਾਰ ਦਿਨ। ਮੈਂ ਹੀ ਕਹਤਾ ਨਾਲੇ ਉਹਨੂੰ, ਮੈਂ ਕਿਹਾ ਚੱਲ ਕੋਈ ਨਹੀਂ ਲਾ ਲਾ, ਨਾਲੇ ਤੂੰ ਜਾਣੀ ਹੁੰਦੀ ਆ ਜਦੋਂ ਆਪਦੇ ਪੇਕੇ ਲਾ ਕੇ ਨਹੀਂ ਆਉਂਦੀ ਦਿਨ।
ਤੇ ਦਿਨ ਤਾਂ ਲਾ ਕੇ ਆਉਣੀ ਐ। ਗੱਲ ਸੁਣ, ਹੁਣ ਇੱਥੇ ਵੀ ਨਹੀਂ ਸਰਦਾ। ਚੱਲ ਮਿਲ ਲਈ ਸੀ, ਪਿੱਟ ਲਈ ਸੀ, ਜਿਹੜੀਆਂ ਗੱਲਾਂ ਕਰਨੀਆਂ ਰਾਤ ਨੂੰ ਕਰ ਲਈਆਂ ਹੋਣੀਆਂ ਉਹਦੀ ਮਾਂ ਨਾਲ। ਹੋਰ ਹੁਣ ਕੀ ਰਹਿ ਗਿਆ ਉਹਦਾ?
ਇੱਕ ਦਿਨ ਚ ਨਹੀਂ ਚਾਅ ਪੂਰਾ ਹੁੰਦਾ ਕੁੜੀਆਂ ਦਾ, ਤੈਨੂੰ ਪਤਾ ਤਾਂ ਹੈ।
ਲੈ ਬੇਬੇ ਚਾਹ।
ਵੀਰਪਾਲ, ਚਾਹ ਬਣਾ ਵੀ ਲਈ? ਚਾਹ ਦਾ ਟਾਈਮ ਹੋ ਗਿਆ।
ਹੋਰ ਥੋੜਾ ਟਾਈਮ ਹੋ ਗਿਆ, ਪਹਿਲਾਂ ਕਹੀ ਤਾਂ ਜਾਂਦੇ ਸੀ ਤੁਸੀਂ, ਕਹਿੰਦੇ ਆ ਕਿ ਚਾਹ ਪੀਣੀ ਆ, ਫਿਰ ਮੈਂ ਬਣਾ ਲਈ।
ਅੱਛਾ, ਹਾਂ, ਅੱਜ ਮੇਰਾ ਸਿਰ ਜਿਹਾ ਦੁਖੀ ਜਾਂਦਾ ਸੀ, ਮੈਂ ਕਿਹਾ ਚੱਲ ਅੱਜ ਪਹਿਲਾਂ ਹੀ ਪੀ ਲਈਏ ਟਾਈਮ ਤੋਂ।
ਇਹ ਤਾਂ ਗੱਲ ਹੈਗੀ ਆ, ਫਿਰ ਮੈਂ ਵੀ ਤਾਂ ਹੀ ਸੋਚਿਆ। ਆ ਲੈ ਫੜ।
ਹੈਂ ਕੁੜੇ ਵੀਰਪਾਲ, ਆਹ ਤੂੰ ਹਰੀਆਂ ਜਿਹੀਆਂ ਚੂੜੀਆਂ ਪਾਈਆਂ, ਚੂੜਾ ਪੁੱਤ ਵਧਾ ਵੀ ਦਿੱਤਾ,
ਅਹ ਹਾਂ ਬੇਬੇ, ਮੈਂ ਨਾ ਗਰਮੀ ਵਾਲੀ ਆਉਂਦੀ ਸੀ, ਨਾਲੇ ਹੋ ਤਾਂ ਗਿਆ ਮਹੀਨਾ, ਤਾਂ ਕਰਕੇ ਮੈਂ ਤਾਂ ਲਾਤਾ।
ਫਿਰ ਤੂੰ ਆਪੇ ਹੀ ਲਾਤਾ?
ਹਾਂ, ਆਪ ਹੀ ਲਾਤਾ ਮੈਂ ਤਾਂ।
ਲੈ ਆਪੇ ਨਹੀਂ ਸੀ ਪੁੱਤ ਲਾਉਣਾ, ਇਹ ਤਾਂ ਨਣਦਾਂ ਵਧਾਉਂਦੇ ਹੁੰਦੇ ਸ਼ਗਨ ਕਰਕੇ, ਉਹਨੂੰ ਤੂੰ ਸੂਟ ਦੇਣਾ ਸੀ, ਫਿਰ ਤੇਰਾ ਚੂੜਾ ਵਧਾਉਂਦੀ ਉਹ।
ਉਹ ਚੱਲ ਕੋਈ ਨੀ ਮੰਮੀ, ਫੇਰ ਕੀ ਹੁੰਦਾ, ਸੂਟ ਹੀ ਦੇਣਾ, ਹੁਣ ਦੇ ਦੂੰਗੀ ਮੈਂ।
ਉਹ ਪੁੱਤ ਸ਼ਗਨਾਂ ਦਾ ਖੱਟਾ ਖਾਈਦਾ ਫੇਰ ਵੀ।
ਕੁਛ ਨੀ ਹੁੰਦਾ, ਹੁਣ ਤਾਂ ਮੈਂ ਲਾਤਾ, ਤੂੰ ਚਾਹ ਪੀ ਲੈ ਕਿਰਾ।
ਹੈਂ ਕੁੜੇ ਵੀਰਪਾਲ, ਤੇਰਾ ਜੀ ਲੱਗ ਗਿਆ ਪੁੱਤ ਉੱਥੇ? ਤੇ ਤੇਰੀ ਸੱਸ ਦਾ ਸੁਭਾਅ ਕਿਵੇਂ ਆ, ਠੀਕ ਹੈ? ਤੇ ਲਾਡੀ ਤਾਂ ਮੈਨੂੰ ਬਾਹਲਾ ਹੀ ਵਧੀਆ ਲੱਗਿਆ, ਇੰਨਾ ਪਿਆਰਾ ਜਵਾਈ ਆ ਮੇਰਾ ਤਾਂ, ਅੰਤ ਹੀ ਕੋਈ ਨਹੀਂ। ਬਿਨਾਂ ਕਹੇ ਤਾਂ ਤੈਨੂੰ ਦਸ ਦਿਨ ਛੱਡ ਕੇ ਦੇਖ, ਨਹੀਂ ਤਾਂ ਮੁੰਡੇ ਸਾਹ ਨਹੀਂ ਲੈਂਦੇ ਕੁੜੀਆਂ ਬਿਨਾਂ।
ਹਾਂ ਹਾਂ ਬੇਬੇ, ਸਾਰੇ ਵਧੀਆ ਹੈ। ਹਾਂ ਹਾਂ ਬੇਬੇ, ਪਰ
ਵੀਰਪਾਲ, ਤੇਰੇ ਤੋਂ ਕੋਈ ਮੋਤੀ ਪੁੰਨ ਕੀਤੇ ਸੀ ਪੁੱਤ, ਜਿਹੜੇ ਤੇਰੇ ਮੂਹਰੇ ਆ ਗਏ। ਇੰਨੀ ਚੰਗੀ ਤੈਨੂੰ ਸੱਸ ਮਿਲੀ ਆ, ਇੰਨਾ ਚੰਗਾ ਮੁੰਡਾ ਮਿਲਿਆ, ਤੇ ਤੇਰੇ ਵਰਗਾ ਤਾਂ ਮੇਰੀ ਪੁੱਤ ਬਾਹਲੀ ਜਾਨ ਸੌਖੀ ਆ। ਹੈਂ ਕੁੜੇ ਵੀਰਪਾਲ, ਜੇ ਉਹਦੇ ਆ ਲਾਡੀ ਕੁੜੇ ਪੁੱਤ ਉਹਦੇ ਨਹੀਂ ਖੜਾ ਦਸ ਮਿੰਟ, ਮੈਂ ਕਹੀ ਕਿ ਪੁੱਤ ਰੋਟੀ ਬਣੀ ਪਈ, ਰੋਟੀ ਖਾ ਕੇ ਜਾਈ। ਜੇ ਕੱਲ ਆਇਆ ਪੁੱਤ ਕੱਲ ਨਹੀਂ ਖੜਾ, ਇੰਨਾ ਕਿੰਨੇ ਕੁ ਕੰਮ ਆ ਉਹਨੂੰ।
ਲੈ ਬੇਬੇ, ਜੇ ਕੰਮ ਵਾਲਾ ਭਾਲ ਕੇ ਦਿੱਤਾਗਾ, ਕੰਮ ਤਾਂ ਕਰੂਗਾ ਹੁਣ ਉਹ।
ਪੁੱਤ ਮੈਨੂੰ ਤਾਂ ਇੰਨਾ ਚਾਅ ਚੜ੍ਹ, ਮੇਰਾ ਜਮਾਈ ਇੰਨਾ ਚੰਗਾ ਤੇ ਤੇਰੇ ਮੂੰਹ ਤਾਂ ਮੱਖੀ ਨਹੀਂ ਉੱਡਦੀ। ਕੋਈ ਕੋਈ ਗੱਲ ਹੈ ਮੈਨੂੰ ਦੱਸ, ਜੇ ਕੋਈ ਗੱਲ ਹੈ ਤਾਂ ਪੁੱਤ।
ਨਹੀਂ ਨਹੀਂ ਬੇਬੇ, ਇਹੋ ਜੀ ਤਾਂ ਕੋਈ ਗੱਲ ਨਹੀਂ, ਤੈਨੂੰ ਪਤਾ ਉਹੀ ਹੋਰ ਹੀ ਹੋ ਰਿਹਾ ਮਨ ਜਾ ਮੇਰਾ ਤਾਂ, ਸਿਰ ਦੁਖੀ ਆਂਦਾ ਮੇਰਾ ਵੀ, ਤਾਂ ਕਰਕੇ ਹੋਇਆ ਪਿਆ ਇੰਜ।
ਹੁਣ ਤੇਰਾ ਸਿਰ ਕਾਹਦੇ ਨਾਲ ਦੁਖਣ ਲੱਗ ਗਿਆ ਹੁਣੇ? ਮੇਰਾ ਸਿਰ ਤਾਂ ਹਜੇ ਤੱਕ ਨਹੀਂ ਕਦੇ ਦੁਖਿਆ। ਤੂੰ ਤਾਂ ਮਾੜੇ ਜਿਹੇ ਨਾਲ ਘਬਰਾ ਜਾਣਾ, ਸਿਰ ਦੁਖਦਾ ਸਿਰ ਦੁਖਦਾ। ਧੰਦਾ ਕਿਵੇਂ ਕਰੇਂਗੇ ਸਹੁਰਿਆਂ ਦਾ ਜਾ ਕੇ?
ਲੈ ਬੇਬੇ ਚੰਗਾ, ਮੈਂ ਭਾਂਡੇ ਧੋ ਲਿਆਵਾਂ।
ਨੀ ਚੱਲ ਭਾਂਡੇ ਤਾਂ ਫੇਰ ਧੋਤੇ ਜਾਂਦੇ ਵੀਰਪਾਲ, ਤੇ ਚਾਰ ਗੱਲਾਂ ਕਰ ਲੈ ਬਹਿ ਕੇ ਬਿੰਦ, ਹੁਣ ਮੇਰੇ ਨਾਲ ਆਈ ਆਂ ਪੁੱਤ ਤੂੰ।
ਹਾਂ ਹਾਂ ਬੇਬੇ, ਦੱਸ ਕੀ ਗੱਲ ਕਰਨੀ ਹੈ?
ਨੀ ਉਹ ਪੇਟੀ ਖਲਾਈ ਦਾ ਸੂਟ ਧਰਿਆ ਸੀ ਜਿਹੜਾ ਆਪਾਂ, ਉਹ ਤੇਰੀ ਸੱਸ ਚਿੜ ਮਿੜ ਜੇ ਕਰਦੀ ਸੀ, ਉਹਦੇ ਪਸੰਦ ਨਹੀਂ ਆਇਆ?
ਉਹ ਨਹੀਂ ਨਹੀਂ ਬੇਬੇ, ਉਹ ਜਿਹੜੀ ਇਹਨਾਂ ਦੇ ਮਾਮੇ ਦੀ ਕੁੜੀ ਆ ਨਾ, ਉਹਨੂੰ ਪਸੰਦ ਨਹੀਂ ਆਇਆ ਸੀਗਾ, ਫਿਰ ਮੈਂ ਨਾ ਆਪਦੀ ਬਰੀ ਵਾਲਾ ਸੂਟ ਦੇਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆ ਲੈ ਜਾ।
ਚੱਲ ਚੰਗਾ ਕੀਤਾ ਪੁੱਤ ਤੂੰ ਵਰੀ ਵਾਲਾ ਦੇਤਾ, ਸਗਨ ਤਾਂ ਸਗਨ ਹੀ ਹੁੰਦਾ, ਨਣਦ ਤਾਂ ਨਣਦ ਦੀ, ਮਾਮੇ ਦੀ ਹੋਈ ਕਿ ਭੂਆ ਦੀ ਹੋਈ।
ਆ, ਹਾਂ ਬੇਬੇ ਇਹ ਤਾਂ ਠੀਕ ਆ। ਚੱਲ ਬਾਕੀ ਇੱਕ ਗੱਲ ਹੋਰ ਵੀ ਸੀ, ਉਹ ਤੈਨੂੰ ਵੀ ਪਤਾ ਉਹਦਾ ਨਵਾਂ ਨਵਾਂ ਵਿਆਹ ਹੋਇਆ ਸੀ, ਸੂਟ ਉਹਦੇ ਪਾਉਣ ਵਾਲਾ ਵੀ ਹੈ ਨਹੀਂ ਸੀ।
ਚੱਲ ਵਧੀਆ ਕੀਤਾ ਪੁੱਤ, ਮੈਂ ਵੀ ਤੈਨੂੰ ਕਹਿਣਾ ਸੀ ਸੋਹਣਾ ਦੇ ਦੀ, ਗੁੱਸੇ ਨਾ ਕਰੀ ਆਪਦੀ ਨਣਦ ਨੂੰ, ਇਹ ਕਿਹੜਾ ਰੋਜ਼-ਰੋਜ਼ ਦੇਣੇ ਹੁੰਦੇ, ਇੱਕ ਵਾਰੀ ਦੇਣਾ ਹੁੰਦਾ।
ਅ, ਹਾਂ ਬੇਬੇ, ਨਹੀਂ ਨਹੀਂ। ਤੇ ਹੋਰ ਮਾਮੀ ਵਰਗੀਆਂ ਦਾ ਕੀ ਹਾਲ ਆ? ਆਇਆ ਸੀ ਬਾਅਦ ਚ ਫੋਨ?
ਹਾਂ ਆਉਂਦਾ ਹੀ ਰਹਿੰਦਾ ਫੋਨ ਤਾਂ ਪੁੱਤ।
ਤੇ ਨਾਲੇ ਮੈਂ ਤੈਨੂੰ ਕਿਹਾ ਸੀ ਕੋਠੀ ਝਾੜ ਫੜਾਈ, ਫੜਾਈ ਸੀ ਕਿ ਉਹੀ ਰਸਾਲੀ ਮਾਮੀ?
ਹੋਰ ਪੁੱਤ ਕੋਠੀ ਝਾੜ ਤਾਂ ਮੈਂ ਦੇ ਆਈ ਫਿਰ ਅੱਠ ਕੁ ਦਿਨਾਂ ਮਗਰੋਂ ਹੀ। ਤੇਰੀ ਮਾਮੀ ਦਾ ਸੁਭਾਅ ਤਾਂ ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਬਿੰਦ ਚ ਐਡਾ ਮੂੰਹ ਕਰ ਲੈਂਦੀ ਐ, ਫਿਰ ਕਹਿੰਦੀ ਸੁੱਕੇ ਲੱਡੂ ਲੈ ਕੇ ਭੈਣ ਸਾਡੇ ਘਰੇ ਆ ਗਈ।
ਹਾਂ ਇਹ ਤਾਂ ਚੱਲ ਤੂੰ ਵਧੀਆ ਕੀਤਾ। ਚੱਲ ਚੰਗਾ ਬੇਬੇ, ਹੁਣ ਤਾਂ ਆਹ ਧੋਈ ਦੇਵਾਂ ਮੈਂ ਦੋ ਕੁ ਭਾਂਡੇ ਜੀ।
ਚੱਲ ਧੋ ਲੈ ਪੁੱਤ, ਮੈਂ ਵੀ ਉੱਠਦੀ ਆ ਹੁਣ।
ਚੰਗਾ। ਕਿੰਨੇ ਦਿਨ ਹੋ ਗਏ ਮੈਨੂੰ ਘਰੋਂ ਆਈ ਨੂੰ, ਨਾ ਲਾਡੀ ਨੇ ਨਾ ਮੰਮੀ ਨੇ ਇੱਕ ਵਾਰੀ ਵੀ ਫੋਨ ਕਰਕੇ ਨਹੀਂ ਪੁੱਛਿਆ। ਚੱਲ ਮੰਮੀ ਦੀ ਤਾਂ ਕੋਈ ਗੱਲ ਨਹੀਂ, ਮੈਨੂੰ ਤਾਂ ਲਾਡੀ ਨੇ ਵੀ ਨਹੀਂ ਕਾਲ ਕੀਤੀ। ਚੱਲ ਮੈਂ ਹੀ ਪੁੱਛਦੀ ਹਾਂ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ। ਕਿਰ ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ, ਕਿਰਪਾ ਥੋੜ੍ਹੀ।
ਲੈ ਮੇਰੇ ਤਾਂ ਲਾਇਆ ਫੋਨ ਵੀ ਕੱਟੀ ਜਾਂਦੇ ਆ।
ਭੈਣੇ ਇੰਨਾ ਦੁਪਹਿਰਾ ਕਰਤਾ।
ਨੀ ਕੀ ਕਰਾਂ ਭੈਣੇ, ਤੈਨੂੰ ਪਤਾ ਹੀ ਹੈ, ਬਸ ਕੱਲੀ ਜਣੀ ਐ, ਬਹੂ ਗਈ ਹੋਈ ਐ।
ਇਹ ਆਈ ਨੀ ਬਹੂ, ਇੰਨੇ ਦਿਨ ਹੋ ਗਏ।
ਨਹੀਂ ਆਈ ਨੀ, ਆ ਮੁੰਡੇ ਨੂੰ ਕਿਹਾ ਸੀ ਲਿਆ ਜਾ ਕੇ। ਇਹ ਕਿ ਨਹੀਂ ਮੁੰਡੇ ਕਿਹੜੇ, ਤੈਨੂੰ ਪਤਾ ਹੀ ਆਖੇ ਲੱਗਦਾ ਹੈ।
ਤੇ ਫਿਰ ਮੁੰਡਾ ਕੀ ਆਦਾ? ਅੱਛਾ।
ਹੁਣ ਕਾਏ ਦਿਨ ਹੋ ਗਏ ਉਜੜਿਆ ਹੋਇਆ, ਤੈਨੂੰ ਪਤਾ ਪਹਿਲਾਂ ਤਾਂ ਕੁਛ ਤਾਂ ਨਰਮਾ ਪਾਣੀ ਨੇ ਖਰਾਬ ਕਰਤਾ ਹੈ, ਕੁਛ ਹੁਣ ਇਹ ਨਹੀਂ ਸਾਂਭਦਾ ਵੀ ਭਾਈ ਉਹਨਾਂ ਚੋਂ ਕੱਖ ਕੁੱਖ ਕੱਢ ਦੇ ਆੜਤੀਆਂ ਦੇ ਜਿਹੜੇ ਪੈਸੇ ਚੱਕੇ ਹੋਏ ਉਹ ਵੀ ਭੈਣੇ ਤੈਨੂੰ ਪਤਾ ਲਾਉਣੇ ਹੀ ਐ।
ਹਾਂ ਹਾਂ। ਤੇ ਹੋਰ ਭੈਣੇ, ਸਾਡੇ ਤਾਂ ਆਪ ਮੁੰਡਾ ਇਹ ਕੰਮ ਨਹੀਂ ਕਰਦਾ ਸੀ, ਮਸਾਂ ਕਰਾਇਆ ਮੈਂ ਤਾਂ ਆਪ ਸਾਡੇ ਮੁੰਡੇ ਤੋਂ, ਸਾਡਾ ਵੀ ਨਰਮਾ ਖਰਾਬ ਹੋ ਗਿਆ ਸੀ ਭੈਣੇ।
ਨਹੀਂ, ਉਹੀ ਤਾਂ ਗੱਲ ਹੈ ਭੈਣੇ, ਵਿਆਹ ਤਾਂ ਇਹਨੂੰ ਆਏ ਸੀ ਵੀ ਚੱਲ ਸੁਧਰ ਜੂਗਾ, ਘਰ ਦੇ ਕੰਮਾਂ ਕਨੀ ਧਿਆਨ ਹੋ ਜੂ, ਤੇ ਇਹ ਤਾਂ ਮੈਂ ਤਾਂ ਉਦੋਂ ਵੀ ਔਖੀ ਹੋ ਗਈ।
ਹਾਂ, ਸੁਧਰ ਜੂ। ਓਹੋ, ਤੂੰ ਤਾਂ ਜਮੀ ਸੂਲੀ ਤੇ ਚੜ ਗਈ ਭੈਣੇ।
ਹੋਰ ਐ ਕਰਾਂ ਕੀ ਹੁਣ, ਸਾਰਾ ਦਿਨ ਆਪ ਨੂੰ ਕੰਮ ਕਰਨਾ ਪੈਂਦਾ। ਚੱਲ ਕੰਮ ਦੀ ਤਾਂ ਜਾਏ ਖਾਣੇ, ਪਹਿਲਾਂ ਕਿਹੜਾ ਮੈਂ ਕਰਦੀ ਨਹੀਂ ਸੀ, ਹੁਣ ਕਰ ਲੂੰ। ਮੈਨੂੰ ਖੇਤ ਬੰਨੇ ਦਾ ਬਾਹਲਾ ਫਿਕਰ ਹੈ।
ਮੇਰੇ ਵਾਂਗੂ ਮੇਰੇ ਵਾਂਗੂ ਵੀ ਐਂ ਆ ਭੈਣੇ, ਪੁੱਛਣਾ।
ਹਾਂ, ਹੋਰ ਹਾਂ, ਚੱਲ ਚੰਗਾ ਭੈਣੇ।
ਹੈ ਕੁੜ ਵੀਰਪਾਲ, ਤੈਨੂੰ ਪੁੱਤ ਦਸ ਬਾਰਾਂ ਦਿਨ ਹੋ ਗਏ ਆਈ ਨੂੰ, ਮੁੜ ਕੇ ਨਾ ਲਾਡੀ ਨੇ ਫੋਨ ਕੀਤਾ ਨਾ ਕੋਈ ਆਉਂਦਾ ਏ ਵੀ ਆਪਾਂ ਨੂੰ ਤੁਹਾਨੂੰ ਦੱਸਿਆ ਨੂੰ ਕੁਛ ਵੀ ਮੰਮੀ ਮੈਂ ਲੈਣ ਆਉਂਗਾ ਵੀਰਪਾਲ ਨੂੰ, ਨਾ ਤੇਰੀ ਸੱਸ ਫੋਨ ਫੋਨ ਕਰਦੀ ਏ।
ਹਾਂ ਬੇਬੇ। ਚੱਲ ਕੋਈ ਨਹੀਂ ਮਾਂ, ਫੇਰ ਕੀ ਹੁੰਦਾ, ਹੁਣ ਤੁਹਾਨੂੰ ਪਤਾ ਤਾਂ ਹੈਗਾ ਲਾਡੀ ਦਾ ਵੀ ਉਹ ਬਿਜ਼ੀ ਹੋਊ ਆਪਦੇ ਕੰਮਾਂ ਧੰਦਿਆਂ 'ਚ, ਤੇ ਨਾਲੇ ਮੇਰੀ ਸੱਸ ਦੇ ਸੁਭਾਅ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਉਹ ਆਪਦੇ ਕੰਮਾਂ 'ਚ ਉਲਝੀ ਰਹਿੰਦੀ ਹੋਊਗੀ।
ਫਿਰ ਕੱਲੀ ਵੀ ਤਾਂ ਔਖੀ ਹੁੰਦੀ ਹੋਊ ਕੰਮ ਕਰਦੀ, ਤੈਨੂੰ ਉਹਨੂੰ ਯਾਦ ਨਹੀਂ ਅੱਜ ਮੈਂ ਆਪਦੀ ਨੂੰਹ ਲਿਆਉਣੀ ਕੁੜ, ਕੈ ਦਿਨ ਹੋ ਗਏ ਗਈ ਨੂੰ, ਜੀ ਨਹੀਂ ਲੱਗਦਾ ਮਗਰੋਂ।
ਉਹ ਕੋਈ ਗੱਲ ਨਹੀਂ ਮਾਂ, ਫੇਰ ਕੀ ਹੋ ਗਿਆ ਕਿ ਮੈਂ ਤੈਨੂੰ ਇੱਥੇ ਬੈਠੀ ਔਖੀ ਲੱਗਦੀ ਆ?
ਨੀ ਪੁੱਤ, ਧੀਆਂ ਤਾਂ ਘਰੇ ਵਸਦੀਆਂ ਸੋਹਣੀਆਂ ਲੱਗਦੀਆਂ, ਪੇਕੀ ਤਾਂ ਪ੍ਰਾਹੁਣੀਆਂ ਧਰਾਉਣੀਆਂ ਆਉਂਦੀਆਂ ਚਾਰ ਦਿਨ।
ਚੱਲ ਕੋਈ ਨਹੀਂ, ਆ ਜਾਣਗੇ, ਫੇਰ ਕੀ ਹੁੰਦਾ ਬੇਬੇ, ਹੁਣ ਦੀ ਆਈ ਪਤਾ ਨਹੀਂ ਕਦੋਂ ਆਊਗੀ।
ਚੱਲ ਪੁੱਤ, ਨਾਲੇ ਸੌਣਾ ਹੁਣ ਤੂੰ ਮੱਠੀਆਂ ਗੁਲਗੁਲੇ ਲੈ ਜੀ, ਜੇ ਲਾਡੀ ਤੈਨੂੰ ਲੈਣ ਆ ਗਿਆ ਚੰਗਾ ਬਣਾ ਦੂੰਗੀ ਮੈਂ।
ਆ, ਹਾਂ ਹਾਂ ਬੇਬੇ, ਠੀਕ ਆ, ਕੋਈ ਗੱਲ ਨਹੀਂ।
ਭਾਂਡੇ ਜਮਾਨ ਦਾ ਚਾਰ ਕੁ ਦਾਲ ਪਾਣੀ ਦਾ ਫੇਰ ਹੀ ਦੇਖੂਗੀ।
ਸਤਿ ਸ਼੍ਰੀ ਅਕਾਲ ਬੇਬੇ। ਲੈ ਤੂੰ ਕਾਹਨੂੰ ਭਾਂਡੇ ਮਾਂਜੀ ਜਾਨੀ ਆ?
ਆ ਗਈ ਵੀਰਪਾਲ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ,
ਸਤਿ ਸ੍ਰੀ ਅਕਾਲ ਭੈਣ ਜੀ।
ਠੀਕ ਠਾਕ ਹੈ?
ਠੀਕ ਠਾਕ ਜੀ।
ਹੋਰ ਮੈਂ ਕਿਹਾ ਵੀਰਪਾਲ ਨੂੰ ਮੈਂ ਆਪ ਹੀ ਛੱਡਿਆ ਵਾਂ ਤੇ ਲਾਡੀ ਤਾਂ ਨਹੀਂ ਆਇਆ।
ਚੱਲ ਆ ਜਾ, ਕੋਈ ਨੀ।
ਆ ਜਾਓ। ਬਹਿ ਜਾਓ।
ਲੈ ਬੇਬੇ ਫੜਾ ਕੇ।
ਮੈਂ ਪਾਣੀ ਲੈ ਕੇ ਆਉਂਦੀ ਹਾਂ, ਬੈਠੋ ਤੁਸੀਂ।
ਮੈਂ ਲੈ ਆਉਣੀ ਆ ਮੰਮੀ।
ਕੋਈ ਨਾ, ਆ ਲਓ ਭੈਣ ਜੀ ਪਾਣੀ।
ਹੋਰ ਬੇਬੇ, ਠੀਕ ਹੋ ਤੁਸੀਂ?
ਹਾਂ, ਠੀਕ ਹੈ ਮੈਂ ਤਾਂ। ਹੋਰ ਭੈਣ ਜੀ, ਖੈਰ ਸੁੱਖ ਸੀ ਸਾਰੇ?
ਹਾਂ ਸਾਰੇ ਠੀਕ ਹੈ ਭੈਣ, ਤੁਸੀਂ ਤਾਂ ਆਪਣਾ ਦੱਸੋ।
ਠੀਕ ਹੈ ਬਸ।
ਲਾਡੀ ਠੀਕ ਹੈ?
ਲਾਡੀ ਠੀਕ ਹੈ। ਹਾਂ।
ਮੈਂ ਕਿਹਾ ਆਇਆ ਨਹੀਂ ਕਿੰਨੇ ਦਿਨ ਹੋ ਗਏ, ਡੀਕ ਡੀਕ ਕੇ ਹਰ ਕੇ ਵੀਰਪਾਲ ਨੂੰ ਮੈਂ ਕਿਹਾ ਚੱਲ ਪੁੱਤ ਮੈਂ ਛੱਡਿਆ ਮੈਂ ਤੈਨੂੰ।
ਬਸ ਭੈਣ ਜੀ, ਤੁਹਾਨੂੰ ਪਤਾ ਹੀ ਹੈ ਕੰਮ ਧੰਦੇ ਦਾ, ਖੇਤ ਬੰਨੇ ਦਾ ਹੈ।
ਹਾਂ ਇਹ ਤਾਂ
ਪਹਿਲਾਂ ਤੁਹਾਨੂੰ ਪਤਾ ਮੀਂਹ ਨੇ ਪਾਣੀ ਨਰਮੇ ਖਰਾਬ ਕਰਤੇ ਪਾਣੀ ਨੇ, ਹੁਣ ਮਸਾਂ ਚੱਲ ਮਾੜੇ ਮੋਟੇ ਦੇਖਣ ਜੋਗੇ ਹੋਏ ਨੇ, ਤਾਂ ਕਰਕੇ ਹਾਂ ਟਾਈਮ ਨਹੀਂ ਲੱਗਦਾ।
ਹਾਂ ਖੇਤ ਦਾ ਸੰਭਾਲਦਾ ਹੋਊ ਫਿਰ।
ਨਾ ਇਹਨੇ ਫੋਨ ਹੀ ਕੀਤਾ। ਮੈਂ ਤਾਂ ਕਿ ਚੱਲ ਸੌਣਾ, ਚੱਲ ਪੁੱਤ ਤੈਨੂੰ ਛੱਡਿਆ ਮੈਂ ਹੁਣ।
ਚੱਲ ਫਿਰ ਟੈ- ਫੋਨ ਤਾਂ ਤੁਹਾਨੂੰ ਪਤਾ ਇਹੋ ਜੀ ਗੱਲ ਹੈ।
ਭੈਣ ਜੀ, ਲਾਡੀ ਨਹੀਂ ਦੀਂਦਾ, ਕਿੱਥੇ ਗਿਆ?
ਤੁਹਾਨੂੰ ਪਤਾ ਹੀ ਹੈ ਭੈਣ ਜੀ, ਲਾਡੀ ਕਿੱਥੇ ਵਿਹਲਾ ਰਹਿੰਦਾ, ਖੇਤ ਗਿਆ ਹੈ। ਹੋਰ ਲਾਡੀ ਨੇ ਕਿੱਥੇ ਜਾਣਾ?
ਹੋਰ ਭੈਣ ਜੀ, ਕੰਮ ਤਾਂ ਬਾਹਲਾ ਹੀ ਕਰਦਾ ਲਾਡੀ, ਮਿੰਟ ਨਹੀਂ ਵਿਹਲਾ ਰਹਿੰਦਾ। ਉਹਦੇ ਦੇਖ ਲੈ, ਨਾ ਤਾਂ ਰੋਟੀ ਬਣੀ ਪਈ, ਨਾ ਚਾਹ ਵੀ ਨਹੀਂ ਪੀ ਕੇ ਆਇਆ। ਛੇ ਦਿਨ ਛੱਡ ਕੇ ਵੀਰਪਾਲ ਨੂੰ ਮੁੜਿਆ ਆ ਉਹਨੇ ਪਈ।
ਉਹ ਤਾਂ ਕਹਿੰਦਾ ਸੀ ਚਾਹ ਦਾ ਨਾਂ ਵੀ ਨਹੀਂ ਲਿਆ, ਰੋਟੀ ਪਾਣੀ ਦਾ। ਇਹ ਕਹਿੰਦੀ ਛੱਡ ਕੇ ਮੁੜਿਆ ਹੈ। ਲਾਡੀ ਦਾ ਕਹਿੰਦਾ ਰਾਤ ਉੱਥੇ ਰਿਹਾ।
ਭੈਣ ਜੀ, ਅਸੀਂ ਤਾਂ ਪ੍ਰਸ਼ਾਦ ਬਣਾਇਆ, ਖੀਰ ਬਣਾਈ।
ਹਾਂ, ਆਈ ਹੈ ਭੈਣ ਜੀ ਉਹਦਾ ਸ- ਬਸ।
ਹਾਂ ਵੀ ਜਵਾਈ ਭਾਈ ਆਇਆ, ਆਪਾਂ ਨੂੰ ਕਿੰਨਾ ਹੁੰਦਾ, ਆਪਾਂ ਸੇਵਾ ਕਰਨੀ ਐ।
ਹਾਂ ਹਾਂ, ਚਾਹ ਹੁੰਦਾ ਹੀ।
ਤੇ ਕੱਲਾ ਕੱਲਾ ਮੇਰਾ ਜਮਾਈ ਤੇ ਖੜਦਾ ਦਸ ਮਿੰਟ ਨਹੀਂ।
ਬਸ ਉਹ ਇਹੋ ਜਿਹੀ ਹੈ, ਜੇ ਜੀ ਤੇ ਆਇਆ ਤਾਂ ਖਾ ਲੈਂਦਾ, ਨਹੀਂ ਐਂ ਛੱਡ ਜਾਂਦਾ ਹੈ। ਕੰਮ ਦਾ ਵਾਲਾ ਲਾਲਚ ਆ ਉਹਨੂੰ।
ਪਰ ਤੁਸੀਂ ਤੁਸੀਂ ਕਿਹਾ ਕਰੋ।
ਚੱਲ ਕੋਈ ਨਹੀਂ ਬੇਬੇ, ਤੁਸੀਂ ਗੱਲਾਂ ਮਾਰੋ। ਲਿਆ ਬੇਬੇ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚੱਲ ਕੋਈ ਨਾ, ਮੈਂ ਲੈ ਆਉਣੀ ਆ ਚਾਹ ਬਣਾ ਕੇ।
ਨਹੀਂ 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 ਬੇਬੇ, ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਲੈ ਆਉਣੀ ਆ।
ਚੱਲ ਭੈਣ ਜੀ, ਬਸ ਉਹਦੀ ਆਦਤ ਹੀ ਐ, ਘੱਟ ਹੀ ਉਹ ਕਰਦਾ ਰੋਟੀ ਪਾਣੀ ਦਾ ਧਿਆਨ ਉਹ।
ਹਾਂ, ਫਿਰ ਆਦੇ ਕੰਮਾਂ ਕਾਰਾਂ 'ਚ ਹੀ ਰੁੱਝਿਆ ਰਹਿੰਦਾ ਹੈ। ਵੀ ਰੋਟੀ ਪਾਣੀ ਵੀ ਜ਼ਰੂਰੀ ਹੈ, ਰੋਟੀ ਪਾਣੀ ਵੀ ਤਾਂ ਖਾਣਾ ਹੀ ਹੈ।
ਚੱਲ ਐਂ ਕਰੋ ਭੈਣ ਜੀ, ਆ ਜਾਓ ਆਪਾਂ ਅੰਦਰ ਬਹਿਨੇ ਆ, ਇੱਥੇ ਗਰਮੀ ਵਾਲੀ ਹੈ।
ਚਲੋ। ਹੋਰ ਗਰਮੀ ਤਾਂ ਕੀ ਘਟਦੀ ਕੋਈ ਨਹੀਂ ਗਰਮੀ ਤਾਂ।
ਹੋਰ ਵੀਰਪਾਲ, ਚਾਹ ਅੰਦਰ ਹੀ ਲੈ ਆਈਏ, ਅਸੀਂ ਅੰਦਰ ਬੈਠਦੇ ਆਂ।
ਹਾਂ ਬੇਬੇ। ਚੰਗਾ, ਠੀਕ ਆ।
ਆ ਜਾਓ। ਆ ਵੀ ਧੋ ਹੀ ਦੇਵਾਂ, ਪਾਣੀ ਵਿੱਚ ਦੀ ਕੱਢ ਹੀ ਦੇਵਾਂ।
ਹੋ ਹੋ, ਗਰਮੀ ਵਾਲੀ ਹੋਈ ਪਈ ਹੈ।
ਨਾ ਗੱਲ ਸੁਣ ਬੇ ਬੇਸ਼ਰਮਾ, ਨਾ ਰਾਤ ਕਿੱਥੇ ਲਾਈ ਐ ਤੂੰ?
ਕਿਉਂ, ਕਿੱਥੇ ਲਾਉਣ ਨੂੰ ਕੀ ਹੋਇਆ?
ਹੈਂ? ਨਾ ਤੂੰ ਤਾਂ ਕਹਿੰਦਾ ਸੀ ਮੇਰੇ ਸਹੁਰੇ ਨੇ ਰੋਟੀ ਪਾਣੀ ਨਹੀਂ ਪੁੱਛਿਆ, ਇੰਨਾ ਸੋਹਣਾ ਉਹਨਾਂ ਨੇ ਰੋਟੀ ਪਾਣੀ ਬਣਾਇਆ ਹੈ। ਜਿਹੜੇ ਆ ਚੱਜ ਜੇ ਛੱਡ ਦੇ ਤੂੰ।
ਉਹ ਬੇਬੇ, ਫਿਰ ਕੀ ਕਰਦਾ ਮੈਂ ਦੱਸ? ਕੰਮ ਸੀਗਾ ਮੈਨੂੰ, ਮੈਂ ਜਾ ਵੜਿਆ, ਨਹੀਂ ਮੇਰਾ ਜੀ ਲੱਗਿਆ ਉੱਥੇ, ਛੱਡਣ ਗਿਆ ਸੀ, ਛੱਡਿਆ ਆਇਆ ਮੈਂ ਉਹਨੂੰ।
ਬੇ ਮੈਨੂੰ ਪਤਾ ਹੀ ਐ ਤੇਰੇ ਕੰਮਾਂ ਦਾ। ਮੈਂ ਤੈਨੂੰ ਇਸੇ ਕਰਕੇ ਹੀ ਵਿਆਹਿਆ ਸੀ ਵੀ ਤੂੰ ਸੁਧਰ ਜਾਏਗਾ, ਮੈਨੂੰ ਨਹੀਂ ਲੱਗਦਾ ਤੂੰ ਸੁਧਰੇਗਾ।
ਉਹ ਐਵੇਂ ਮਰੀ ਜਾਂਦੀ ਹੈ ਬੇਬੇ ਤੂੰ, ਤੈਨੂੰ ਕਹੀ ਤਾਂ ਜਾਣਾ ਨਾ, ਬਸ ਠੀਕ ਹੈ। ਹੁਣ ਲੁੱਕ ਲੁੱਕ ਕੇ ਜਿਹੜੀ ਗੱਲ ਹੋ ਗਈ ਉਹਨੂੰ ਬਸ ਚੁੱਪਚਾਪ ਸ਼ਾਂਤ ਨਾਲ ਰਹਿ। ਆ ਗਈ ਨਾਲੇ ਵੀਰਪਾਲ।
ਨਾ ਮੇਰੀ ਗੱਲ ਸੁਣ, ਜੇ ਵੀਰਪਾਲ ਆਈ ਹੈ ਤਾਂ ਹੀ ਮੈਨੂੰ ਪਤਾ ਲੱਗਿਆ। ਮੈਂ ਤਾਂ ਇੰਨੀ ਗੁੱਸੇ ਦੀ ਭਰੀ ਸੀ, ਮੈਂ ਤਾਂ ਚੱਜ ਨਾਲ ਬੁਲਾਇਆ ਵੀ ਨਹੀਂ ਉਹਨਾਂ ਨੂੰ ਮਾਵਾਂ ਧੀਆਂ ਨੂੰ। ਮੈਂ ਤਾਂ ਉਹਦਾ ਕੁਦਰਤੋਂ ਉਹਨੇ ਪਹਿਲਾਂ ਹੀ ਗੱਲ ਕਹਿਤੀ ਤੇਰੇ ਵਾਲੀ, ਤੇ ਨਹੀਂ ਮੈਂ ਤਾਂ ਉਹਦੇ ਗਲ ਪੈ ਜਾਂਦੀ।
ਜਦੋਂ ਆਪਾਂ ਲੈਣ ਹੀ ਨਹੀਂ ਗਏ ਸੀਗੇ ਹਜੇ, ਉਹਨਾਂ ਦਾ ਕੀ ਮਤਲਬ ਬਣਦਾ ਸੀ ਉਹਨੂੰ ਛੱਡ ਕੇ ਜਾਣ ਦਾ? ਆਪੇ ਲਿਆਉਂਦੇ ਆਪਾਂ ਦੋ ਚਾਰ ਦਿਨਾਂ ਨੂੰ ਹਜੇ ਹੋਰ।
ਨਾ ਕੀ ਗੱਲ, ਉਹਦਾ ਘਰ ਹੈ, ਆਪਦੇ ਘਰੇ ਆਉਣਾ ਨਹੀਂ ਉਹਨੇ? ਲੈ ਆਉਂਦਾ ਤੂੰ ਦੋ ਚਾਰ ਦਿਨਾਂ ਤੱਕ।
ਉਹ ਤੂੰ ਹੀ ਮੇਰਾ ਵਿਆਹ ਕਰਾਇਆ ਬੇਬੇ, ਆ ਜੂੜ ਮੇਰੇ ਗਲ 'ਚ ਪਾਤਾ। ਚੰਗਾ ਭਲਾ ਸੀ ਪਹਿਲਾਂ, ਤੈਨੂੰ ਕਿਹਾ ਸੀਗਾ ਵੀ ਨਾ ਕਰ, ਨਾ ਕਰ, ਨਾ ਕਰ, ਫਿਰ ਹੁਣ ਆਪਦਾ ਭੁਗਤ ਚੱਲ, ਮੈਂ ਤਾਂ ਬਾਹਰ ਵੀ ਜਾਇਆ ਕਰੂੰਗਾ ਆਪਦਾ।
ਅੱਛਾ, ਤੂੰ ਬਾਹਰ ਜਾਏਗਾ। ਗੱਲ ਸੁਣ, ਬਗਾਨੀ ਧੀ ਲਿਆਂਦੀ ਐ, ਉਦੋਂ ਮੈਂ ਕਿੰਨਾ ਕੁ ਚਿਰ ਪਰਦੇ ਪਾ ਪਾ ਰੱਖੀ ਜਾਊਂਗੀ? ਉਹ ਕਦੇ ਮਨ 'ਚ ਕੀ ਆਊਗਾ?
ਉਹ ਭਾਈ ਚੱਲ ਫਿਰ ਪੜਦੇ, ਤੈਨੂੰ ਪਾਉਣੇ ਪੈਣਗੇ, ਉਹ ਨਾ ਕਰਾਉਂਦੀ ਮੇਰਾ ਵਿਆਹ।
ਹੂੰ ਬੜਾ ਇਹ ਮੁੰਡੇ ਨੇ ਤਾਂ ਤਪਾਇਆ, ਇਹ ਲੋਟ ਹੀ ਨਹੀਂ ਆਉਂਦਾ। ਓਹੋ, ਨਹੀਂ ਮੈਂ ਤਾਂ ਬੇਚਾਰੀ ਬਗਾਨੀ ਧੀ ਦਾ ਵੀ ਸਰਾਪ ਲੈ ਲਿਆ। ਕਾਹ ਤੋਂ ਇਹਨੂੰ ਕੰਜਰ ਨੂੰ ਵਿਆਹਿਆ, ਇਹ ਫਿਰਦਾ ਰਹਿੰਦਾ ਠੋਕਰਾਂ ਖਾਂਦਾ। ਜਦੋਂ ਇਹਨੂੰ ਕਿਸੇ ਨੇ ਸਿਆਣਨਾ ਨਹੀਂ ਸੀ ਨਾ, ਉਦੋਂ ਇਹਨੂੰ ਪਤਾ ਲੱਗਣਾ। ਇਹ ਜਿੰਨਾ ਚਿਰ ਮੈਂ ਆ ਓਨਾ ਚਿਰ ਹੀ ਇਹੋ ਕਰਦਾ। ਚਾਚੇ ਤਾਏ ਕਿਹਦੇ ਹੁੰਦੇ ਨੇ, ਇਹਨੂੰ ਪਤਾ ਤਾਂ ਫੇਰ ਹੀ ਲੱਗਦਾ ਜੇ ਇਹਨੂੰ ਛੜਾ ਰੱਖਦੀ।
ਵੀਰਪਾਲ।
ਹਾਂ ਬੇਬੇ।
ਮੈਂ ਪੁੱਤ ਲਾਡੀ ਦੀ ਰੋਟੀ ਫੜਾ ਕੇ ਆਉਣੀ ਆ, ਨਾਲੇ ਚਾਹ ਲੈ ਜਾਨੀ ਆ, ਤੇ ਤੂੰ ਘਰੇ ਰਹੀ।
ਬੇਬੇ ਨਹੀਂ, ਮੈਨੂੰ ਵੀ ਨਾਲ ਹੀ ਲੈ ਕੇ ਚੱਲੋ।
ਲੈ ਹੈ ਲੈ ਕਮਲੀ, ਭਲਾ ਖੇਤ ਵਿੱਚ ਤੂੰ ਕੀ ਕਰੇਂਗੀ?
ਲੈ ਫੇਰ ਕੀ ਹੁੰਦਾ, ਮੇਰਾ ਨਾ ਘਰੇ ਜੀ ਨਹੀਂ ਲੱਗਦਾ, ਤੁਸੀਂ ਬਾਹਲਾ ਟਾਈਮ ਨਹੀਂ ਮੁੜਦੇ।
ਚੱਲ ਚੰਗਾ, ਐ ਕਰਾ, ਭਾਂਡੇ ਰੱਖਿਆ, ਆ ਜਾ, ਮੈਂ ਉਹ ਗੇਟ ਕੋਲੇ ਖੜੀ ਆ। ਭਾਈ ਕਹਿਣ ਨੂੰ ਕੀ ਕਹਿਣਾ, ਤੇਰੇ ਬਿਨਾਂ ਤਾਂ ਮੇਰਾ ਭੋਰਾ ਹੀ ਜੀ ਨਹੀਂ ਲੱਗਿਆ। ਘਰ ਆਏ ਲੱਗੇ ਸੁੰਨਾ ਸੁੰਨਾ, ਜਿਵੇਂ ਕੋਈ ਬਸਦਾ ਹੀ ਨਹੀਂ ਹੁੰਦਾ।
ਲੈ ਬੇਬੇ, ਫੋਨ ਤਾਂ ਮੈਨੂੰ ਇੱਕ ਵੀ ਨਹੀਂ ਕੀਤਾ ਤੁਸੀਂ।
ਓਹੋ ਹੈ ਲੈ ਕਮਲੀ, ਆ ਕਿ ਫੋਨ ਨਹੀਂ ਕੀਤਾ? ਮੇਰੇ ਕੋਲੇ ਕਿਹੜਾ ਭਲਾ ਫੋਨ ਹੈ, ਤੂੰ ਦੱਸ। ਉਹ ਮੁੰਡੇ ਜੇ ਨੂੰ ਜੇ ਕਹਿੰਦੀ ਸੀ, ਉਹਦੇ ਆਪਦੇ ਕੰਮ ਨਹੀਂ ਸੀ ਲੋਟ ਆਉਂਦੇ।
ਚੱਲ ਉਹ ਤਾਂ ਗੱਲ ਠੀਕ ਆ ਬੇਬੇ, ਪਰ ਨਾ ਹੀ ਮੈਨੂੰ ਕੋਈ ਲੈਣ ਗਿਆ। ਤੁਹਾਨੂੰ ਨਹੀਂ ਪਤਾ ਬੇਬੇ, ਮੈਨੂੰ ਐਂ ਜੇ ਲੱਗਿਆ ਵੀ ਮੇਰੀ ਮਾਂ ਦੇ ਮਨ 'ਚ ਪਤਾ ਨਹੀਂ ਕੀ ਗਿਆ ਹੋਊਗਾ, ਵੀ ਸੋਚਦੀ ਹੋਊਗੀ ਐਨੇ ਦਿਨਾਂ ਬਾਅਦ ਵੀ ਕੋਈ ਲੈਣ ਨਹੀਂ ਆਇਆ, ਮੈਂ ਆਪ ਹੀ ਛੱਡਣ ਜਾਂਦੀ ਆ।
ਲੈ ਹੈ ਲੈ ਕਮਲੀ, ਕਿਹੋ ਜਿਹੀਆਂ ਗੱਲਾਂ ਕਰਦੀ ਐ। ਤੇਰੀ ਬੇਬੇ ਨੂੰ ਵੀ ਪਤਾ ਹੀ ਐ ਵੀ ਕੰਮਕਾਰ ਵਾਲੇ ਬੰਦੇ ਐ, ਉਹਨੂੰ ਟਾਈਮ ਨਹੀਂ ਲੱਗਿਆ ਹੋਊਗਾ, ਮੈਂ ਇੱਥੋਂ ਭਲਾ ਕਿੱਥੇ ਐ। ਪਰ ਊਂ ਮੈਂ ਸੋਚਿਆ ਹੀ ਸੀ ਪੁੱਤ, ਮੈਂ ਕਿਹਾ ਮੈਂ ਲੈਣ ਜਾਨੀ ਆ ਵੀਰਪਾਲ ਨੂੰ। ਆ ਜਾ, ਕਿਹੜੀਆਂ ਗੱਲਾਂ ਲੈ ਕੇ ਬਹਿ ਗਈਆਂ, ਉਹ ਰੋਟੀ ਨੂੰ ਢੀਕਦਾ ਹੋਊਗਾ।
ਹੈਲੋ।
ਹੈਲੋ,
ਹਾਂ ਹਰਪ੍ਰੀਤ।
ਕਿਵੇਂ ਹੋ?
ਠੀਕ ਹੈ, ਵਧੀਆ, ਤੂੰ ਦੱਸ।
ਠੀਕ ਹੈ ਬਸ ਮੈਂ ਤਾਂ। ਕਿੱਥੇ ਹੋ?
ਕੁਛ ਨਹੀਂ ਯਾਰ, ਖੇਤ ਸੀਗਾ ਅੱਜ, ਪਾਣੀ ਦੀ ਵਾਰੀ ਜੀ ਸੀ, ਉੱਥੇ ਆਇਆ ਮੈਂ। ਤੂੰ ਦੱਸ।
ਯਾਰ ਤੁਸੀਂ ਘਰੇ ਗੱਲ ਕਰਨੀ ਹੈ ਕਿ ਨਹੀਂ, ਮੈਨੂੰ ਐਂ ਦੱਸੋ।
ਯਾਰ ਕਾਹਦੀ ਗੱਲ ਕਰਾਂ ਘਰੇ? ਤੈਨੂੰ ਮੈਂ ਕਿਹਾ ਤਾਂ ਹੈ ਥੋੜਾ ਟਾਈਮ ਹੋਰ ਰੁਕ ਜਾ, ਮੈਂ ਆਪੇ ਗੱਲ ਕਰ ਲੂੰਗਾ, ਆਪੇ ਮਨਾ ਲੂੰਗਾ ਮੰਮੀ ਨੂੰ।
ਦੇਖ ਲਾਡੀ, ਹੁਣ ਮੈਂ ਕਿੰਨੇ ਕੁ ਰਿਸ਼ਤੇ ਮੋੜੀ ਜਾਵਾਂ? ਹੁਣ ਤੁਸੀਂ ਵੀ ਦੇਖੋ, ਉਹ ਵੀ ਘਰ ਦੇ ਵੀ ਮੈਨੂੰ ਪੁੱਛਦੇ ਆ ਵੀ ਕੀ ਗੱਲ ਤੂੰ ਕੀ ਰਿਸ਼ਤਾ ਮੋੜਦਾ ਨਹੀਂ ਹੈ, ਇੰਨੇ ਵਧੀਆ ਵਧੀਆ ਰਿਸ਼ਤੇ ਆਉਂਦੇ ਤੈਨੂੰ।
ਵਧੀਆ ਰਿਸ਼ਤੇ ਤਾਂ ਆਉਂਦੇ ਆ, ਮੈਂ ਮੰਨਦਾ ਤੇਰੀ ਗੱਲ, ਪਰ ਇੱਕ ਦੋ ਵਾਰੀ ਹੋਰ ਮੋੜ ਦੇ, ਮੇਰੇ ਕਰਕੇ ਮੋੜ ਦੇ ਯਾਰ।
ਨਹੀਂ ਫਿਰ ਤੁਸੀਂ ਗੱਲ ਕਦੋਂ ਕਰਨੀ ਹੈ, ਮੈਨੂੰ ਐਂ ਤਾਂ ਦੱਸ ਦਿਓ।
ਉਹ ਕਰ ਲੂੰਗਾ ਗੱਲ ਮੈਂ, ਤੈਨੂੰ ਕਹੀ ਨਾ ਪ੍ਰੋਮਿਸ ਯਾਰ, ਬਸ ਐਤਕੀ ਪੱਕਾ ਗੱਲ ਕਰੂੰਗਾ। ਬਸ ਆ ਜਿਹੜੇ ਹੁਣ ਤੈਨੂੰ ਰਿਸ਼ਤੇ ਆਏ ਨਾ, ਇਹਨੂੰ ਜਵਾਬ ਦੇ ਦੇ।
ਅੱਛਾ।
ਹਾਂ।
ਦੇਖ ਲਾਡੀ, ਜੇ ਤੂੰ ਗੱਲ ਨਾ ਕੀਤੀ ਨਾ ਘਰੇ, ਕੱਲ ਨੂੰ ਮੈਂ ਤੇਰੇ ਘਰੇ ਆ ਕੇ ਬਹਿ ਜਾਊ, ਫੇਰ ਨਾ ਮੈਨੂੰ ਕਹੀਂ।
ਘਰੇ ਘਰੇ ਕਾਹਤੋਂ ਆਉਣਾ? ਕੋਈ ਨਹੀਂ ਮੈਂ ਕਰ ਲੂੰਗਾ ਗੱਲ, ਤੈਨੂੰ ਮੈਂ ਜਦੋਂ ਕਹੀ ਜਾਨਾ ਗਾ। ਹੁਣ ਮੈਨੂੰ ਕੰਮ ਤਾਂ ਕਰ ਲੈਣ ਦੇ, ਐਵੇਂ ਟੈਨਸ਼ਨ ਨਾ ਪਾਇਆ ਕਰ। ਘਰੇ ਜਾ ਕੇ ਮੈਂ ਆਪੇ ਸਾਰੀ ਗੱਲ ਕਰਦਾ, ਫਿਰ ਮੈਂ ਤੈਨੂੰ ਦੱਸ ਦੂੰਗਾ।
ਆਹੋ, ਅੱਜ ਅੱਜ ਗੱਲ ਕਰ ਲੈ ਘਰੇ ਮੰਮੀ ਨਾਲ।
ਹਾਂ, ਨਾਲੇ ਤੂੰ ਘਰੇ ਆਉਣ ਬਾਰੇ ਨਾ ਸੋਚੀ, ਤੈਨੂੰ ਪਤਾ ਅੱਗੇ ਆਪ ਯਾਰ ਮੰਮੀ ਮੇਰੀ ਬਿਮਾਰ ਰਹਿੰਦੀ ਆ। ਜੇ ਤੂੰ ਘਰੇ ਆ ਗਈ, ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਫਿਰ ਦੇਖ ਲੈ ਕੋਈ ਨਾ ਕੋਈ ਗੱਲ ਹੋ ਜੂਗੀ।
ਚੱਲ ਠੀਕ ਹੈ।
ਹਾਂ ਚੰਗਾ, ਚੱਲ ਚੰਗਾ, ਮੈਂ ਕਰ ਲਾਂ ਕੰਮ। ਬਸ ਠੀਕ ਹੈ, ਤੂੰ ਆਪਦਾ ਧਿਆਨ ਰੱਖੀ ਤੇ ਜਵਾਬ ਦੇ ਦੀ, ਦੇ ਕੇ ਮੈਨੂੰ ਫੋਨ ਕਰੀ ਜਵਾਬ, ਠੀਕ ਹੈ?
ਆ ਜਾ, ਉਹ ਬੈਠਾ।
ਕੀ ਯਾਰ, ਕੀ ਕਰਾਂ ਹੁਣ ਮੈਂ? ਕਿਵੇਂ ਮੈਂ ਉਹਦਾ ਵਿਆਹ ਕਰਾਵਾਂ? ਮੈਂ ਤਾਂ ਪਹਿਲਾਂ ਹੀ ਫਸਿਆ ਬੈਠਾ, ਸਮਝੋ ਬਾਹਰ ਹੋਈ ਪਈ ਆ ਗੱਲ ਸਾਰੀ ਯਾਰ। ਕੀ ਕਰਾਂ?
ਲਾਡੀ,
ਕੀ ਹੋ ਗਿਆ ਜੀ, ਐਂ ਕਾਹਤੋਂ ਬੈਠੇ ਹੋ ਤੁਸੀਂ?
ਤੁਸੀਂ ਇੱਥੇ ਹੀ ਕਰਨ ਆਏ ਹੋ ਨਾ? ਤੂੰ ਇੱਥੇ ਕੀ ਲੈਣ ਆਈ ਆ? ਹੈ ਬੇਬੇ, ਮੈਂ ਬੈਠਾ ਹਾਂ, ਕੰਮ ਕਰਦਾ, ਥੱਕ ਨਹੀਂ ਜਾਂਦਾ ਬੰਦਾ?
ਪੁੱਤ ਐਂ ਕਿਉਂ ਬੋਲਦਾ ਹੈ? ਰੋਟੀ ਲੈ ਕੇ ਆਏ ਆ। ਵੀਰਪਾਲ ਕਹਿੰਦੀ ਚੱਲ ਮੈਂ ਘਰੇ ਇਕੱਲੀ ਆ, ਮੈਨੂੰ ਵੀ ਖੇਤ ਲੈ ਜਾ।
ਖੇਤ ਇਹਦਾ ਕੰਮ ਹੈ ਉਹ ਵੀ ਬੇਬੇ, ਤੂੰ ਸਿਆਣੀ ਬਿਆਣੀ ਹੈਗੀ ਆ, ਨੂੰਹਾਂ ਧੀਆਂ ਘਰੇ ਰਹਿੰਦੀਆਂ ਹੁੰਦੀਆਂ ਨੇ, ਖੇਤ ਥੋੜੀ ਆਉਂਦੀਆਂ ਹੁੰਦੀਆਂ ਨੇ।
ਤੇ ਗੱਲ ਸੁਣ ਪੁੱਤ, ਕੋਈ ਨਾ, ਸੁੱਖ ਨਾਲ ਆਪਦੇ ਖੇਤ ਹੀ ਆਈ ਐ, ਇਹ ਕਿਹੜਾ ਕਿਸੇ ਦੇ ਖੇਤ ਗਈ ਐ?
ਫੜਾਤੀ ਰੋਟੀ, ਵਗ ਜਾਓ ਹੁਣ।
ਐਂ ਕਿਉਂ ਕਰੀ ਜਾਂਦਾ ਪੁੱਤ? ਕੋਈ ਨਾ, ਅਸੀਂ ਵਗ ਜਾਂਦੇ ਹਾਂ, ਰੋਟੀ ਖਾ ਲੈ ਤੂੰ।
ਉਹ ਬੇਬੇ ਗਰਮੀ ਬਾਹਲੀ ਐ, ਠੀਕ ਐ, ਤੇ ਮੇਰਾ ਅੱਗੇ ਤਾਂ ਮਾਰਿਆ ਪਿਆ ਮੈਨੂੰ, ਤੇ ਤੁਸੀਂ ਜਾ ਵੜੋ।
ਨਹੀਂ, ਐਂ ਪੁੱਛਦੀ ਸੀ ਵੀ ਠੀਕ ਹੋ ਤੁਸੀਂ?
ਹਾਂ, ਮੈਂ ਠੀਕ ਆ।
ਚੱਲ ਆ ਜਾ ਪੁੱਤ, ਕੋਈ ਨਾ, ਚੱਲ ਖਾ ਲੂਗਾ।
ਯਾਰ ਕੀ ਕਰਾਂ, ਮੇਰਾ ਤਾਂ ਮਰਨ ਹੋਇਆ ਪਿਆ। ਜਦੋਂ ਮੈਂ ਪਸੰਦ ਹੀ ਹਰਪ੍ਰੀਤ ਨੂੰ ਕਰਦਾ ਸੀ, ਮੇਰੀ ਮਾਂ ਨੂੰ ਚਾਹੀਦਾ ਨਹੀਂ ਸੀ ਮੇਰਾ ਕਿਤੇ ਹੋਰ ਥਾਂ ਤੇ ਵਿਆਹ ਕਰਨਾ। ਹੁਣ ਕੀ ਕਰਾਂ, ਸਮਝੋ ਬਾਹਰ ਹੋ ਗਈ ਗੱਲ ਮੇਰੀ ਤਾਂ। ਇੱਕ ਜੀ ਕਰਦਾ ਮਰ ਜਾ, ਇੱਕ ਜੀ ਕਰਦਾ ਜਾਂ ਇਹਨੂੰ ਮਾਰ ਦਿਆਂ। ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ।